ਜੀ, ਬਲੈਕ ਫਿਲਮਿੰਗ ਵਾਲੇ ਦੋ ਗੱਡੀਆਂ ਚਲਾਨ ਕੀਤੇ ਤੇ ਪੰਜ ਮੋਟਰਸਾਈਕਲ ਜਿਹੜੇ ਨੇ Bullet ਇੰਪਾਊਂਡ ਕੀਤੇ ਨੇ। ਜਿਹੜੀ ਸਾਡੀ ਇਹ ਰੂਟੀਨ ਚੈਕਿੰਗ ਹੀ ਹੈ ਜੀ। ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੇ ਖਾਸ ਹਦਾਇਤਾਂ ਦਿੱਤੀਆਂ ਗਈਆਂ ਵੀ ਤੇ ਵਿਦਆਊਟ ਨੰਬਰ ਮੋਟਰਸਾਈਕਲ ਜਾਂ Bullet ਮੋਟਰਸਾਈਕਲ ਜਿਹੜੇ ਪਟਾਕਿਆਂ ਵਾਲੇ ਇੰਪਾਊਂਡ ਕਰੋ।
ਤਾਂ ਕੀ ਲੱਗਦਾ, ਕਾਫੀ ਪਰੇਸ਼ਾਨ ਵੀ ਹੁੰਦੇ ਸੀ ਲੋਕ, ਪਟਾਕੇ ਮਾਰ ਕੇ ਚਲੇ ਜਾਂਦੇ ਸੀ?
ਬਿਲਕੁਲ ਪਰੇਸ਼ਾਨੀ ਵਾਲਾ ਗੱਲ ਹੈ ਜੀ, ਬਿਲਕੁਲ। ਕੋਈ ਬਜ਼ੁਰਗ ਜਾਂਦਾ ਹੋਵੇ, ਕੋਈ ਪਟਾਕੇ ਮਾਰਦੇ ਨੇ, ਉਹ ਬਿਲਕੁਲ ਬਿਲਕੁਲ ਇੱਕ ਨੌਨਸੈਂਸ ਹੀ ਹੈਗੀ ਹੈ ਤੇ ਵਾਇਓਲੇਸ਼ਨ ਆਫ the rules ਹੈ। ਅਸੀਂ ਜਿਹੜੇ ਅੱਜ ਪੂਰੀ ਮੁਹਿੰਮ ਚਲਾਈ ਆ, ਦੇਖੋ ਜੀ, ਅੱਜ ਪੰਜ ਛੇ ਮੋਟਰਸਾਈਕਲ ਜਿਹੜੇ ਬਾਉਂਡ ਕੀਤੇ ਨੇ।
ਜਿਵੇਂ ਕਾਲੀ ਜਾਲੀਆਂ ਵਾਲੇ ਵੀ ਕਾਫੀ ਆ ਜਿਹੜੇ, ਕ੍ਰਾਈਮ ਵੀ ਵੱਧਦਾ ਇਹਦੇ ਨਾਲ, ਕੀ ਪਤਾ ਕੀ ਲੈ ਕੇ ਜਾ ਰਹੇ ਨੇ ਕੁਛ।
ਤਾਂ ਹੀ ਨਾਕੇ ਲੱਗਦੇ ਨੇ ਜੀ, ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਅਸੀਂ ਤੇ ਜੋ ਚਲਾਨ ਜਿੰਨੇ ਦੀ ਚਲਾਨਿੰਗ ਹੈ, ਚਲਾਨਿੰਗ ਕਰ ਰਹੇ ਹਾਂ।
ਜੇ ਹੁਣ ਵੀ ਨੌਜਵਾਨ ਨਹੀਂ ਸੁਧਰਨਗੇ, ਉਹਨਾਂ ਵਾਸਤੇ ਕੀ ਸੰਦੇਸ਼ ਹੈ ਤੁਹਾਡਾ?
ਫਿਰ ਸਾਡੇ ਕੋਲ ਤਾਂ ਜੋ ਕਾਨੂੰਨ ਹੈ ਜੀ, ਕਾਨੂੰਨ ਦੇ ਮੁਤਾਬਕ ਫਿਰ ਕਾਰਵਾਈ ਹੈ। ਕਾਰਵਾਈ ਤੋਂ ਬਾਅਦ ਡਬਲ ਹੋਊਗਾ ਉਹਨਾਂ ਦਾ ਸਸਪੈਂਸ਼ਨ ਆਫ the licence ਹੈ ਜੀ।
ਇਹ ਕੀ ਲੱਗਦਾ ਵੀ ਜਿਹੜੇ ਪਟਾਕੇ ਮਾਰਦੇ ਨੇ, ਪਰਿਵਾਰ ਨੂੰ ਵੀ ਪਤਾ ਹੁੰਦਾ Bullet ਸਾਡਾ ਬੱਚਾ ਲੈ ਕੇ ਜਾ ਰਿਹਾ, ਉਹ ਵੀ ਜ਼ਿੰਮੇਵਾਰ ਨੇ।
ਇਹ ਨਵੀਂ ਐਕਚੁਅਲੀ ਕੀ ਨਵੀਂ ਜਨਰੇਸ਼ਨ ਹੈ ਜੀ, ਉਹ ਨਵੇਂ ਨੂੰ ਇੱਕ ਨਵਾਂ ਚਾਅ ਹੁੰਦਾ ਜੀ, Bullet ਦੀ ਆਵਾਜ਼ ਬਣਨੀ ਚਾਹੀਦੀ ਐ, ਬਣਨਾ ਚਾਹੀਦਾ because ਔਰ ਸੁਪਰੀਮ ਕੋਰਟ ਦੀ ਬੜੀਆਂ ਸਟ੍ਰਿਕਟ ਰੂਲਿੰਗਸ ਨੇ ਇਹਦੇ ਪ੍ਰਤੀ ਜੀ।